ਰਾਜਵਿੰਦਰ ਸਿੰਘ ਲੱਕੀ ਜੀ ਨੇ ਪੂਰੇ ਤਿੰਨਾਂ ਵਿਧਾਨ ਸਭਾ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਨਾਰੇ ਨੂੰ ਬੁਲੰਦ ਕੀਤਾ ਹੈ ਔਰ ਭਾਰਤੀ ਜਨਤਾ ਪਾਰਟੀ ਦੇ ਅ, ਝੰਡੇ ਨੂੰ ਘਰ ਘਰ ਤੱਕ ਪਹੁੰਚਾਇਆ ਹੈ ਔਰ ਭਾਰਤੀ ਜਨਤਾ ਪਾਰਟੀ ਦੀ ਸੋਚ ਨੂੰ ਘਰ ਤੱਕ ਘਰ ਤੱਕ ਪਹੁੰਚਾਇਆ ਹੈ। ਸੋ ਉਸ ਉਹਨਾਂ ਕੰਮਾਂ ਨੂੰ ਦੇਖਦੇ ਹੋਏ ਅੱਜ ਭਾਰਤੀ ਜਨਤਾ ਪਾਰਟੀ ਨੇ ਦੁਬਾਰਾ ਰਾਜਵਿੰਦਰ ਲੱਕੀ ਜੀ ਨੂੰ ਜ਼ਿਲ੍ਹੇ ਦੀ ਕਮਾਂਡ ਸੌਂਪੀ ਹੈ। ਸਾਰੀ ਸਮੁੱਚੀ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਐਡਵੋਕੇਟ ਰਾਜਵਿੰਦਰ ਲੱਕੀ ਜੀ ਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ ਗਿਆ ਔਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਰਾਜਵਿੰਦਰ ਲੱਕੀ ਜੀ ਨੂੰ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਸਭ ਤੋਂ ਪਹਿਲਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆਈਆਂ ਹੋਈਆਂ ਸੰਗਤਾਂ ਦਾ। ਤੇ ਜਿਹੜਾ ਨਾ ਸਾਡੀ ਸੰਗਠਨ ਪੂਰਵ ਪਹਿਲਾਂ ਵੀ ਮੀਟਿੰਗਾਂ ਹੋਈਆਂ, ਉਸ ਤੋਂ ਬਾਅਦ ਵਿੱਚ ਇੱਕ ਸਾਡੀ ਨਵਾਂ ਸ਼ਹਿਰ ਵਿਖੇ ਹੋਈ ਸੀ। ਸਾਰੇ ਹੀ ਜਿੰਨੇ ਵੀ ਪ੍ਰਮੁੱਖ ਅਹੁਦੇਦਾਰ ਸੀਗੇ ਔਰ ਉਹਨਾਂ ਸਾਰਿਆਂ ਦੀ ਰਾਏ ਲਈ ਗਈ। ਸਾਡੇ ਅਬਜ਼ਰਵਰ ਸ਼੍ਰੀ ਰਵੀ ਕਰਨ ਕਾਹਲੋਂ ਜੀ ਔਰ ਉਹਨਾਂ ਦੇ ਨਾਲ ਸੁਖਵਿੰਦਰ ਗੋਲਡੀ ਜੀ ਔਰ ਸਾਡੇ ਪੰਜਾਬ ਦੇ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ, ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਦੀ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਇਹ ਪੂਰੀ ਲੋਕਤੰਤਰ ਤਰੀਕੇ ਨਾਲ, ਡੈਮੋਕ੍ਰੇਸੀ ਤਰੀਕੇ ਨਾਲ ਜਿਹੜੀ ਇਹ ਚੋਣ ਪ੍ਰਕਿਰਿਆ ਕੀਤੀ ਗਈ ਆ। ਔਰ ਦੇਸ਼ ਅੰਦਰ ਇੱਕੋ ਇੱਕ ਭਾਰਤੀ ਜਨਤਾ ਪਾਰਟੀ ਐਸੀ ਪਾਰਟੀ ਹੈ ਜਿਹੜੀ ਕਿ ਆਪਣੇ ਥੱਲੇ ਤੋਂ ਲੈ ਕੇ ਉੱਪਰ ਤੱਕ ਜਿਹੜੀਆਂ ਵੀ ਸੰਗਠਨਾਂ ਵਿੱਚ ਚੋਣਾਂ ਹੋਣ ਤੇ ਚਾਹੇ ਕਿਸੇ ਵੀ ਤਰ੍ਹਾਂ ਦੀਆਂ ਚੋਣਾਂ ਹੋਣ ਜਾਂ ਕਿਸੇ ਵੀ ਨੁਮਾਇੰਦੇ ਨੂੰ ਚੁਣਨਾ ਹੋਵੇ, ਪੂਰੇ ਡੈਮੋਕ੍ਰੇਸੀ ਤਰੀਕੇ ਨਾਲ, ਲੋਕਤੰਤਰ ਤਰੀਕੇ ਨਾਲ ਚੁਣਿਆ ਜਾਂਦਾ। ਔਰ ਇਸੇ ਲੜੀ ਤਹਿਤ ਵੱਖ-ਵੱਖ ਜ਼ਿਲ੍ਹਿਆਂ ਵਿੱਚ ਪੰਜਾਬ ਦੇ ਵਿੱਚ ਸਾਡੇ ਅਬਜ਼ਰਵਰ ਜਾ ਰਹੇ ਆ ਔਰ ਹਰ ਜ਼ਿਲ੍ਹੇ ਵਿੱਚ ਜ਼ਿਲ੍ਹਾ ਪ੍ਰਧਾਨ ਦੀ ਜਿਹੜੀ ਚੋਣ ਆ ਵਰਕਰਾਂ ਦੀ ਹਾਜ਼ਰੀ ਵਿੱਚ ਕੀਤੀ ਜਾ ਰਹੀ ਆ। ਔਰ ਇੱਥੇ ਵੀ ਹਜ਼ਾਰਾਂ ਦੀ ਗਿਣਤੀ 'ਚ ਅੱਜ ਵਰਕਰ ਇਕੱਠੇ ਹੋਏ ਸੀ ਪੂਰੇ ਜ਼ਿਲ੍ਹੇ ਭਰ ਤੋਂ ਔਰ ਉਹਨਾਂ ਨੇ ਜਿਹੜੀ ਆਪਣੀ ਅਹ, ਜਿਹੜੀ ਸਹਿਮਤੀ ਪ੍ਰਗਟ ਕੀਤੀ ਸੀ ਔਰ ਉਹ 'ਤੇ ਮੋਹਰ ਲਾਉਂਦਿਆਂ ਹਾਈ ਕਮਾਂਡ ਨੇ ਸਾਡੇ ਜ਼ਿਲ੍ਹੇ ਦੇ ਮੌਜੂਦਾ ਪ੍ਰਧਾਨ ਐਡਵੋਕੇਟ ਰਾਜਵਿੰਦਰ ਲੱਕੀ ਜੀ ਨੂੰ ਦੁਬਾਰਾ ਫਿਰ ਇਹਨਾਂ ਤੇ ਗੁਣਾ ਪਾਇਆ, ਕਿਉਂਕਿ ਆਉਣ ਵਾਲੀਆਂ ਜਿਹੜੀਆਂ ਦੋ ਹਜ਼ਾਰ ਸਤਾਈ ਦੀਆਂ ਅਸੈਂਬਲੀ ਚੋਣਾਂ ਆ, ਇਹਦਾ ਬਿਗਲ ਵੱਜ ਚੁੱਕਾ ਆ। ਔਰ ਜਿਹੜੀ ਇਹ ਮੌਜੂਦਾ ਸਰਕਾਰ ਆ, ਇਹ ਜੱਟ ਅਹ ਆਪਣੇ ਜ਼ਿਮੀਂਦਾਰਾਂ ਦੀਆਂ ਜ਼ਮੀਨਾਂ ਖੋਹਣ ਤੇ ਲੱਗੀ ਹੋਈ ਆ ਔਰ ਪੰਜਾਬ ਦੇ ਵਿੱਚ ਜਿਹੜਾ ਹੈ ਕਿ ਪੁਲਿਸ ਦਾ ਰਾਜ ਕੀਤਾ ਜਾ ਰਿਹਾ ਔਰ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਔਰ ਇਸੇ ਕਰਕੇ ਪੰਜਾਬ ਦੇ ਲੋਕਾਂ ਦੀ ਆਵਾਜ਼ ਇੱਕੋ ਇੱਕ ਭਾਰਤੀ ਜਨਤਾ ਪਾਰਟੀ ਆ, ਕਿਉਂਕਿ ਬਾਕੀ ਸਾਰੀਆਂ ਪਾਰਟੀਆਂ ਲੋਕਾਂ ਨੇ ਦੇਖ ਲਈਆਂ ਔਰ ਭਾਰਤੀ ਜਨਤਾ ਪਾਰਟੀ ਵੱਲ ਲੋਕਾਂ ਦੀ ਆਸ ਆ। ਇਸੇ ਆਸ ਨਾਲ ਐਡਵੋਕੇਟ ਰਾਜਵਿੰਦਰ ਲੱਕੀ ਜੀ ਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ ਗਿਆ ਔਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਰਾਜਵਿੰਦਰ ਲੱਕੀ ਜੀ ਨੂੰ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਅਹ, ਬੰਗਾ ਹਲਕੇ ਨੂੰ ਬਿਲੋਂਗ ਕਰਦੇ ਹੋ ਤੇ ਬੰਗਾ ਹਲਕੇ ਦੇ ਵੀ ਕੈਂਡੀਡੇਟ ਸਨ ਜ਼ਿਲ੍ਹਾ ਪ੍ਰਧਾਨ ਬਣਨ ਲਈ। ਤੁਹਾਡੀ ਪਸੰਦ ਕੀ ਸੀਗੀ? ਕੀ ਆਪਣੇ ਹਲਕੇ ਦਾ ਪ੍ਰਧਾਨ ਨਹੀਂ ਚਾਹੁੰਦੇ ਸੀ?
ਨਹੀਂ ਜੀ, ਇਸ ਤਰ੍ਹਾਂ ਨਹੀਂ ਸੀਗੀ। ਪਾਰਟੀ ਦੇ ਵਿੱਚ ਤੁਹਾਨੂੰ ਪਹਿਲਾਂ ਦੱਸਿਆ, ਡੈਮੋਕ੍ਰੇਟ ਤਰੀਕੇ ਨਾਲ ਚੋਣ ਹੁੰਦੀ ਆ। ਸਾਰਿਆਂ ਨੇ ਆਪੋ ਆਪਣੇ ਤਰੀਕੇ ਨਾਲ ਆਪਣਾ ਅਹ, ਨਾਮਜ਼ਦਗੀ ਪੇਪਰ ਕੀਤੇ ਸੀਗੇ। ਜੋ ਵੀ ਆਪਣੇ ਆਪ ਨੂੰ ਚਾਹਵਾਨ ਸਮਝਦੇ ਸੀਗੇ, ਉਹਨਾਂ ਨੇ ਮਤਲਬ ਆਪਣੇ ਨੋਮੀਨੇਟ ਪੇਪਰ ਕੀਤੇ ਸੀਗੇ, ਪਰ ਆਖਰ ਫੈਸਲਾ ਪਾਰਟੀ ਹਾਈ ਕਮਾਂਡ ਦਾ ਆ। ਅਸੀਂ ਪਾਰਟੀ ਹਾਈ ਕਮਾਂਡ ਨਾਲ ਆ। ਪਾਈ ਪਾਰਟੀ ਹਾਈ ਕਮਾਂਡ ਜਿਹਨੂੰ ਚਾਹਵੇ ਬਣਾ ਸਕਦੀ ਆ, ਜਿਹਨੂੰ ਚਾਹਵੇ ਹਟਾ ਸਕਦੀ ਆ। ਅਸੀਂ ਇਸ ਫੈਸਲੇ ਨਾਲ ਪੂਰੀ ਤਰ੍ਹਾਂ ਸਹਿਮਤ ਆ।
ਸਾਡੇ ਰਾਸ਼ਟਰੀ ਅਧਿਅਕਸ਼ ਜੇਪੀ ਨੱਡਾ ਜੀ, ਪੰਜਾਬ ਦੇ ਕਾਰਜਕਾਰੀ ਅਧਿਅਕਸ਼ ਅਸ਼ਵਨੀ ਸ਼ਰਮਾ ਜੀ ਔਰ ਸੁਨੀਲ ਜਾਖੜ ਜੀ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਸ ਇੱਕ ਜਿਸ ਨੇ ਜਿਨ੍ਹਾਂ ਨੇ ਇੱਕ ਨਿਮਾਣੇ ਜਿਹੇ ਕਾਰਜਕਰਤਾ ਨੂੰ ਪਹਿਲੇ ਜ਼ਿਲ੍ਹਾ ਪ੍ਰਧਾਨ ਬਣਾਇਆ। ਉਸ ਤੋਂ ਬਾਅਦ ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ, ਜਿਸ ਤਰ੍ਹਾਂ ਦੇ ਨਾਲ ਰਾਜਵਿੰਦਰ ਸਿੰਘ ਲੱਕੀ ਜੀ ਨੇ ਪੂਰੇ ਤਿੰਨਾਂ ਵਿਧਾਨ ਸਭਾ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਨਾਅਰੇ ਨੂੰ ਬੁਲੰਦ ਕੀਤਾ ਹੈ ਔਰ ਭਾਰਤੀ ਜਨਤਾ ਪਾਰਟੀ ਦੇ ਅ, ਝੰਡੇ ਨੂੰ ਘਰ ਘਰ ਤੱਕ ਪਹੁੰਚਾਇਆ ਹੈ ਔਰ ਭਾਰਤੀ ਜਨਤਾ ਪਾਰਟੀ ਦੀ ਸੋਚ ਨੂੰ ਘਰ ਤੱਕ ਘਰ ਤੱਕ ਪਹੁੰਚਾਇਆ ਹੈ। ਸੋ ਉਸ ਉਹਨਾਂ ਕੰਮਾਂ ਨੂੰ ਦੇਖਦੇ ਹੋਏ ਅੱਜ ਭਾਰਤੀ ਜਨਤਾ ਪਾਰਟੀ ਨੇ ਦੁਬਾਰਾ ਰਾਜਵਿੰਦਰ ਲੱਕੀ ਜੀ ਨੂੰ ਜ਼ਿਲ੍ਹੇ ਦੀ ਕਮਾਂਡ ਸੌਂਪੀ ਹੈ। ਸਾਰੀ ਸਮੁੱਚੀ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹਨਾਂ ਨੂੰ ਅੱਜ ਦੁਬਾਰਾ ਮੌਕਾ ਦਿੱਤਾ ਹੈ। ਭਾਰਤ ਮਾਤਾ ਕੀ ਜੈ।
ਤੁਸੀਂ ਅਹ, ਹਲਕਾ ਨਵਾਂ ਸ਼ਹਿਰ ਨੂੰ ਬਿਲੋਂਗ ਕਰਦੇ ਹੋ?
ਜੀ ਜੀ ਮੈਂ ਵਿਧਾਨ ਸਭਾ ਨਵਾਂ ਸ਼ਹਿਰ।
ਨਹੀਂ ਚਾਹੁੰਦੇ ਸੀ ਕਿ ਤੁਹਾਡੇ ਹਲਕੇ ਦਾ ਪ੍ਰਧਾਨ ਬਣੇ?
ਨਹੀਂ ਨਹੀਂ ਜੋ ਪਾਰਟੀ ਦੀ ਇੱਕ ਬਹੁਤ ਖੂਬਸੂਰਤੀ ਹੈ, ਪਾਰਟੀ ਦਾ ਆਪਣਾ ਸੰਵਿਧਾਨ ਹੈ, ਪਾਰਟੀ ਸਭ ਨੂੰ ਦੇਖਦੀ ਹੈ। ਪਾਰਟੀ ਦਾ ਕੋਈ ਪਤਾ ਨਹੀਂ ਕਿਸ ਕਾਰਜਕਰਤਾ ਨੂੰ ਕਦੋਂ ਕਿੱਥੇ ਪਹੁੰਚਾਉਣਾ, ਪਰ ਕੰਮ ਨੂੰ ਦੇਖ ਕੇ, ਜਦੋਂ ਤੁਸੀਂ ਗਰਾਊਂਡ ਗਰਾਸ ਰੂਟ ਲੈਵਲ ਤੇ ਪਾਰਟੀ ਲਈ ਕੰਮ ਕਰਦੇ ਹੋ, ਪਾਰਟੀ ਉਹਨਾਂ ਨੂੰ ਅੱਗੇ ਵਧਾਉਂਦੀ ਹੈ। ਔਰ ਰਾਜਵਿੰਦਰ ਲੱਕੀ ਜੀ ਨੇ ਹਮੇਸ਼ਾ ਭਾਰਤੀ ਜਨਤਾ ਪਾਰਟੀ ਲਈ ਘਰ ਘਰ ਤੱਕ ਜਾ ਕੇ ਕੰਮ ਕੀਤਾ ਹੈ, ਉਹਨਾਂ ਨੂੰ ਦੁਬਾਰਾ ਮੌਕਾ ਮਿਲਿਆ ਹੈ।